Club ਵੱਲੋਂ ਜੋ ਪਿਛਲੇ ਦਿਨਾਂ ਤੋਂ ਜਿਹੜੀ ਲੰਗਰ ਦੀ ਸੇਵਾ ਸ਼ੁਰੂ ਕੀਤੀ, ਅੱਜ ਉਹਦਾ ਨੱਬੇਵਾਂ ਦਿਨ ਜਿਹੜਾ ਸੇਵਾ ਦਾ ਸਟਾਰਟ ਆ। ਅੱਜ ਸਾਡੇ N R I ਵੀਰ ਆਏ ਆ ਲੰਗਰ ਸੇਵਾ ਲੈ ਕੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਇਸ ਸੇਵਾ ਬਾਰੇ ਉਹਨਾਂ ਦਾ ਕੀ ਕਹਿਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਕੋਦਰ ਸਿਵਲ ਹਸਪਤਾਲ ਵਿਖੇ, ਜੋ ਕਿ youth welfare club Nakodar ਵੱਲੋਂ ਇਹ ਰੋਜ਼ਾਨਾ ਜਿਹੜੀ ਲੰਗਰ ਦੀ ਸੇਵਾ ਸ਼ੁਰੂ ਕੀਤੀ ਗਈ ਹੈ, ਉਸ ਦੇ ਵਿੱਚ ਅੱਜ ਸਾਡੇ ਪਿੰਡ ਕੰਗ ਸਾਬੂ ਤੋਂ ਸਾਡੇ ਵੱਡੇ ਵੀਰ ਸਰਦਾਰ ਬਲਦੇਵ ਸਿੰਘ ਜੀ ਕੰਗ, ex member panchayat, son of Gurmel Singh ji, Dashmesh Nagar ਤੋਂ, ਕੰਗ ਸਾਬੂ ਤੋਂ, ਉਹਨਾਂ ਨੇ ਇਹ ਜਿਹੜੀ ਅੱਜ ਖਾਣੇ ਦੀ ਸੇਵਾ, ਰਾਤ ਦੇ ਖਾਣੇ ਦੀ ਸੇਵਾ ਲਈ ਆ ਮਰੀਜ਼ਾਂ ਵਾਸਤੇ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਅਤੇ ਕੁਛ ਹੀ ਦਿਨ ਪਹਿਲਾਂ ਸਾਡੇ ਇਹਨਾਂ ਵੀਰਾਂ ਨੇ ਦਸ਼ਮੇਸ਼ ਨਗਰ ਤੋਂ ਵੀ ਸੇਵਾ ਕੀਤੀ ਸੀਗੀ ਤੇ ਦੇਖੋ ਦੇਖੀ ਜਿੱਦਾਂ ਇਹ ਰੁਚੀ ਵੱਧਦੀ ਜਾ ਰਹੀ ਹੈ ਤੇ ਇੱਕ ਬਹੁਤ ਵਧੀਆ ਉਪਰਾਲਾ ਆ। ਉਸ ਤੋਂ ਪਹਿਲਾਂ ਸਰਦ- ਸਰਦਾਰ ਦਲਵੀਰ ਸਿੰਘ ਜੀ ਬਿੱਟੂ ਜੀ ਕੈਨੇਡਾ ਨਿਵਾਸੀ, ਸਰਦਾਰ ਬਲਜਿੰਦਰ ਸਿੰਘ ਜੀ ਕੰਗ ਯੂਕੇ ਤੋਂ ਤੇ ਸਰਦਾਰ ਪਰਮਜੀਤ ਸਿੰਘ ਜੀ ਨਿਊਜ਼ੀਲੈਂਡ ਤੋਂ, ਇਹ ਕੋਈ ਪਰਿਵਾਰ ਆ ਸਾਰਾ ਦਸ਼ਮੇਸ਼ ਨਗਰ ਤੋਂ, ਇਹ ਵੀ ਪਹਿਲਾਂ ਸੇਵਾ ਕਰ ਚੁੱਕੇ ਆ ਤੇ ਕਿ ਬਹੁਤ ਵਧੀਆ ਉਪਰਾਲਾ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਖਾਸ ਕਰਕੇ ਅਸੀਂ ਧੰਨਵਾਦ ਕਰਦੇ ਆ youth welfare club ਦੇ ਪ੍ਰਧਾਨ ਸਰਦਾਰ ਜਸਪ੍ਰੀਤ ਸਿੰਘ ਜੀ ਦਾ, ਜਿਨ੍ਹਾਂ ਨੇ ਇੱਕ ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਸਰਦਾਰ ਕੇ ਵੀ ਕੇ ਵੀ ਠਾਕਰ ਜੀ ਦਾ। ਠਾਕਰ ਸਾਹਿਬ ਜਿਹੜੇ ਸਾਡੇ ਬਹੁਤ ਲੰਬੇ ਸਮੇਂ ਤੋਂ ਵਾਕਫ ਆ ਤੇ ਜਦੋਂ ਅਸੀਂ ਇਹਨਾਂ ਨੂੰ ਦੇਖਦੇ ਆ ਨੈਟ ਦੇ ਵਿੱਚ, ਸਾਨੂੰ ਪਤਾ ਲੱਗਾ ਕਿ ਇਹ ਵੀ ਅਸੀਂ ਕਲੱਬ ਦੇ ਨਾਲ ਜੁੜੇ ਆ, ਸਾਨੂੰ ਬਹੁਤ ਖੁਸ਼ੀ ਹੋਈ। ਇੱਕ ਇਹ ਵੀ ਬਹੁਤ ਵਧੀਆ ਇਨਸਾਨ ਹੈ ਜਿਹੜੇ ਸਮਾਜ ਸੇਵਾ ਦੇ ਵਿੱਚ ਇਹ ਕੰਮ ਕਰ ਰਹੇ ਆ। ਅਸੀਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਖਾਸ ਕਰਕੇ ਧੰਨਵਾਦ ਕਰਦੇ ਆ ਸਰਦਾਰ ਬਲਦੇਵ ਸਿੰਘ ਕੰਗ ਜੀ ਦਾ, ਜਿਨ੍ਹਾਂ ਨੇ ਅੱਜ ਦੀ ਇਹ ਸੇਵਾ ਲਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਗੱਲ ਮੈਂ ਹੋਰ ਨਾਲ ਕਹਿਣੀ ਚਾਹੁੰਦਾ ਆ ਕਿ ਸੇਵਾ ਦਾ ਆਪਾਂ ਹੋਰ ਵੀ ਬਹੁਤ ਕੰਮਾਂ ਵਿੱਚ ਕਰਦੇ ਆ, ਪਰ ਜਿਹੜਾ ਇੱਕ ਇਹ ਸੇਵਾ ਦਾ ਮਤਲਬ ਜਿਹੜਾ ਹੈਗਾ ਆ, ਇੱਕ ਅਲੱਗ ਹੀ ਚੀਜ਼ ਆ, ਕਿਉਂਕਿ ਆਪਾਂ ਸੜਕ ਦੇ ਵਿੱਚ ਲੰਗਰ ਲਾਉਂਦੇ ਆ, ਧੱਕੇ ਨਾਲ ਰੋਕ ਕੇ ਖਿਲਾਉਂਦੇ ਆ, ਪਰ ਦੇਖਦੇ ਹਾਂ ਜਿੱਦਾਂ ਸਿਵਲ ਹਸਪਤਾਲ ਵਿੱਚ ਖਾਸ ਕਰਕੇ ਜਿਹੜੇ ਮਰੀਜ਼ਾਂ ਦੀ ਹਾਲਾਤ ਹੁੰਦੇ ਆ, ਕਿਉਂਕਿ ਉਹ ਜਿਹੜੇ ਗਰੀਬੀ ਰੇਖਾ ਤੋਂ ਥੱਲੇ ਰਹਿ ਰਹੇ ਹੁੰਦੇ ਆ, ਮਜਬੂਰੀ ਵਿੱਚ ਇੱਥੇ ਆਉਂਦੇ ਆ। ਰਾਤ ਨੂੰ ਜਿਹੜਾ ਇੱਕ ਤਾਂ ਪੇਸ਼ੈਂਟ ਦੇ ਕੋਲ ਇੱਕ, ਇੱਕ ਦੋ ਮੈਂਬਰ ਘਰ ਦੇ ਉਹਨਾਂ ਨੂੰ ਰਹਿਣਾ ਪੈਂਦਾ ਆ ਤੇ ਫਿਰ ਨਾਲ ਉਹਨਾਂ ਨੂੰ ਦਿੱਕਤ ਆਉਂਦੀ ਆ ਕਿ ਰਾਤ ਦਾ ਖਾਣਾ ਪਹੁੰਚਾਉਣ ਵਾਸਤੇ ਘਰਦਿਆਂ ਨੂੰ ਇਹ ਬਹੁਤ ਮੁਸ਼ਕਲਾਂ ਆਉਂਦੀਆਂ ਆ। ਤੇ ਕਿ ਇਹ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਸ਼ੁਰੂ ਕੀਤਾ ਆ, ਕਿਉਂਕਿ ਇੱਕ ਮਰੀਜ਼ ਦੇ ਮਗਰ ਤਿੰਨ ਤਿੰਨ ਚਾਰ ਚਾਰ ਮੈਂਬਰ ਘਰ ਦੇ ਵਿਚਾਰੇ ਲੱਗੇ ਰਹਿੰਦੇ ਆ ਤੇ ਉਹਨਾਂ ਨੂੰ ਰਾਤ ਨੂੰ ਆਉਣ ਦੀ ਲੋੜ ਨਹੀਂ ਖਾਣਾ ਲੈ ਕੇ ਆਉਣ ਤੇ। ਇਹ ਬਹੁਤ ਵਧੀਆ ਸੋਚ ਆ, ਵਧੀਆ ਸੋਚ ਹੈ ਇਹਨਾਂ ਦੀ, ਜਿਹੜੇ ਮੈਂ ਸਮਝਦਾ ਕਿ ਬਹੁਤ ਵਧੀਆ ਉਪਰਾਲਾ ਆ। ਧੰਨਵਾਦ ਸਾਰਿਆਂ ਦਾ ਤੇ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰਿਆਂ ਦਾ ਜਿਨ੍ਹਾਂ ਨੇ ਉਪਰਾਲਾ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਠਾਕੁਰ ਜੀ, ਅੱਜ ਜਿਹੜੀ ਸੇਵਾ ਲੈ ਕੇ ਆਏ ਆ ਕੰਗਾਂ ਤੋਂ ਆਪਣੇ ਵੀਰ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਅੱਜ ਦੀ ਸੇਵਾ ਜਿਹੜੀ ਹੈ, ਸਰਦਾਰ ਬਲਦੇਵ ਸਿੰਘ ਜੀ ਕੰਗ ਤੋਂ, ਕੰਗ ਸਾਬੂ ਤੋਂ ਲੈ ਕੇ ਆਏ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਸਾਡੇ ਕਲੱਬ ਨਾਲ ਜੁੜੇ ਆ। ਤੇ ਬਾਕੀ ਸਾਰੇ ਸਾਡੇ ਵੀਰ ਦਲਵੀਰ ਸਿੰਘ ਜੀ, ਬਲਜਿੰਦਰ ਸਿੰਘ ਜੀ, ਪਰਮਜੀਤ ਸਿੰਘ ਜੀ, ਭਗਵੰਤ ਸਿੰਘ ਜੀ ਤੇ ਹੋਰ ਸੱਜਣ ਸਾਰੇ ਜਿਹੜੇ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਇਹ ਇੱਕ ਬੜਾ ਵਧੀਆ ਉਪਰਾਲੇ ਨੂੰ ਸਪੋਰਟ ਕਰ ਰਹੇ ਆ ਤੇ ਸਾਡੀ ਵੀ ਜਿਹੜੀ ਹੌਸਲਾ ਅਫਜ਼ਾਈ ਜਿਹੜੀ ਬਹੁਤ ਹੋਈ ਆ ਔਰ ਅੱਗੇ ਤੋਂ ਵੀ ਇਹ ਸਾਨੂੰ ਨਾਲ ਸਪੋਰਟ ਕਰਦੇ ਰਹਿਣਗੇ। ਤੇ ਮੈਂ ਇਹਨਾਂ ਸਾਰਿਆਂ ਦਾ, ਕੰਗ ਕੰਗ ਸਾਬੂ ਨਿਵਾਸੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਲੱਬ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਥਾਂ।